ਸਤਿ ਸ਼੍ਰੀ ਅਕਾਲ ਜੀ। ਫੈਸਲੇ ਜ਼ਿੰਦਗੀ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਮੇਰੀ ਅੱਜ ਦੀ ਕਹਾਣੀ ਨੂੰ ਤੁਸੀਂ ਪਹਿਲਾਂ ਵਾਂਗ ਬਹੁਤ ਪਿਆਰ ਦਿਓਗੇ। ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਜਦੋਂ ਮੇਰਾ ਜਨਮ ਹੋਇਆ ਤਾਂ ਘਰਦਿਆਂ ਨੇ ਮੇਰੇ ਜਨਮ 'ਤੇ ਬੜੀ ਖੁਸ਼ੀ ਮਨਾਈ। ਮੇਰੇ ਡੈਡੀ ਕਹਿੰਦੇ ਸੀ, ਪਹਿਲਾ ਬੱਚਾ ਧੀ ਹੋਵੇ ਜਾਂ ਪੁੱਤ, ਕੋਈ ਫਰਕ ਨਹੀਂ ਪੈਂਦਾ। ਮੇਰੇ ਡੈਡੀ ਮੈਨੂੰ ਹਮੇਸ਼ਾ ਪੁੱਤ ਕਹਿ ਕੇ ਬੁਲਾਉਂਦੇ ਸੀ। ਮੇਰੀ ਭੂਆ ਤੇ ਮੇਰਾ ਚਾਚਾ ਮੈਨੂੰ ਬੜਾ ਪਿਆਰ ਕਰਦੇ ਸੀ। ਮੈਨੂੰ ਸੁੱਤੀ ਪਈ ਨੂੰ ਵੀ ਮੰਜੇ 'ਤੇ ਨਹੀਂ ਪੈਣ ਦਿੰਦੇ ਸੀ, ਸਾਰਾ ਦਿਨ ਚੁੱਕ ਕੇ ਹੀ ਰੱਖਦੇ। ਇਹ ਗੱਲਾਂ ਮੈਨੂੰ ਮੇਰੀ ਮਾਂ ਨੇ ਦੱਸੀਆਂ ਸੀ। ਮੈਂ 3 ਕੁ ਸਾਲ ਦੀ ਹੋਈ ਤਾਂ ਮੇਰੇ ਤੋਂ ਛੋਟੀ ਮੇਰੀ ਇੱਕ ਹੋਰ ਭੈਣ ਆ ਗਈ। ਮੇਰੀ ਦਾਦੀ ਨੇ ਮੇਰੇ ਡੈਡੀ ਨੂੰ ਤਾਅਨੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਪਹਿਲੀ ਕੁੜੀ ਦੇ ਜਨਮ 'ਤੇ ਬੜੀ ਖੁਸ਼ੀ ਮਨਾਈ ਸੀ, ਹੁਣ ਧੀਆਂ ਦਾ ਤੇਰੇ ਘਰ ਵੱਲ ਮੂੰਹ ਹੋ ਗਿਆ, ਮਨਾਈ ਚੱਲ ਖੁਸ਼ੀਆਂ, ਆਉਂਦੇ ਸਾਲ ਨੂੰ ਇੱਕ ਹੋਰ ਹੋ ਜੂਗੀ। ਮੇਰੀ ਦਾਦੀ ਦੀਆਂ ਇਹ ਗੱਲਾਂ ਸੁਣ ਕੇ ਡੈਡੀ ਬੜਾ ਗੁੱਸੇ ਹੋਏ। ਕਹਿਣ ਲੱਗੇ, ਬੀਬੀ ਐਵੇਂ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰ, ਜਦੋਂ ਨੂੰ ਇਹਨਾਂ ਦਾ ਟਾਈਮ ਆਉਣਾ ਪਤਾ ਨਹੀਂ ਤੂੰ ਹੋਣਾ ਕਿ ਨਹੀਂ ਹੋਣਾ। ਪਰ ਮੇਰੇ ਡੈਡੀ ਨੇ ਮੇਰੀ ਦੂਜੀ ਭੈਣ ਦੇ ਜਨਮ 'ਤੇ ਵੀ ਕੋਈ ਸੋਗ ਨਹੀਂ ਮਨਾਇਆ, ਸਗੋਂ ਖੁਸ਼ੀ ਹੀ ਮਨਾਈ, ਇਹ ਕਹਿ ਕੇ ਕਿ ਘਰ ਵਿੱਚ ਨਵਾਂ ਜੀਅ ਆਇਆ ਹੈ। ਸਾਨੂੰ ਦੋਨਾਂ ਭੈਣਾਂ ਨੂੰ ਸਾਰਾ ਪਰਿਵਾਰ ਬਹੁਤ ਪਿਆਰ ਕਰਦਾ ਸੀ, ਪਰ ਸਾਡੀ ਕਦਰ ਉਸ ਵੇਲੇ ਹੋਰ ਜ਼ਿਆਦਾ ਵੱਧ ਗਈ ਜਦੋਂ ਸਾਡੇ ਘਰ ਭਰਾ ਨੇ ਜਨਮ ਲਿਆ। ਸਾਰਿਆਂ ਨੇ ਬੜੀ ਖੁਸ਼ੀ ਮਨਾਈ। ਅਸੀਂ ਵੱਡੇ ਹੁੰਦੇ ਗਏ। ਮੈਂ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਜਦੋਂ ਮੈਂ ਪੰਜਵੀਂ ਕਲਾਸ ਵਿੱਚ ਸਕੂਲੋਂ ਪੜ੍ਹ ਕੇ ਆਈ ਸੀ ਤਾਂ ਡੈਡੀ ਕਹਿਣ ਲੱਗੇ, ਮੇਰਾ ਪੁੱਤ ਆ ਗਿਆ। ਤਾਂ ਮੇਰੀ ਦਾਦੀ ਨੇ ਮੇਰੀ ਡੈਡੀ ਦੀ ਗੱਲ ਟੋਕਦਿਆਂ ਕਿਹਾ ਸੀ, ਪੁੱਤ ਪੁੱਤ ਹੀ ਹੁੰਦਾ ਅਤੇ ਧੀ ਧੀ ਹੀ ਰਹਿੰਦੀ ਹੈ, ਐਵੇਂ ਨਾ ਸਾਰਾ ਦਿਨ ਪੁੱਤ ਪੁੱਤ ਕਰਕੇ ਇਹਨਾਂ ਨੂੰ ਸਿਰ 'ਤੇ ਚੜ੍ਹਾਇਆ ਕਰ। ਡੈਡੀ ਨੂੰ ਮੈਂ ਕਿਹਾ ਸੀ, ਡੈਡੀ ਤੁਸੀਂ ਮੈਨੂੰ ਪੁੱਤ ਕਹਿੰਦੇ ਹੋ ਨਾ, ਤਾਂ ਮੈਂ ਤੁਹਾਨੂੰ ਪੁੱਤ ਬਣ ਕੇ ਦਿਖਾਵਾਂਗੀ। ਡੈਡੀ, ਮੈਂ ਵੱਡੀ ਹੋ ਕੇ ਪੁਲਿਸ ਅਫਸਰ ਬਣਾਂਗੀ। ਫਿਰ ਜਦੋਂ ਮੈਂ ਵਰਦੀ ਪਾ ਕੇ ਆਪਣੀ ਗੱਡੀ ਵਿੱਚ ਬੈਠ ਕੇ ਘਰੇ ਆਇਆ ਕਰਾਂਗੀ ਨਾ, ਫਿਰ ਦੇਖਿਓ ਦਾਦੀ ਨੇ ਵੀ ਬੜਾ ਖੁਸ਼ ਹੋਇਆ ਕਰਨਾ। ਮੇਰੇ ਡੈਡੀ ਨੇ ਕਦੇ ਮੇਰਾ ਹੌਸਲਾ ਨਹੀਂ ਟੁੱਟਣ ਦਿੱਤਾ ਸੀ। ਉਹ ਹਮੇਸ਼ਾ ਮੇਰੀ ਪਿੱਠ ਥੱਪੜ ਕੇ ਮੇਰਾ ਹੌਸਲਾ ਵਧਾਉਂਦੇ। ਅਸੀਂ ਦੋਨੋਂ ਭੈਣਾਂ ਪੜ੍ਹਨ ਵਿੱਚ ਬੜੀਆਂ ਹੁਸ਼ਿਆਰ ਨਿਕਲੀਆਂ। ਡੈਡੀ ਜਦੋਂ ਵੀ ਸਕੂਲ ਜਾਂਦੇ, ਮੈਡਮ ਡੈਡੀ ਹੋਰਾਂ ਕੋਲ ਸਾਡੀਆਂ ਬੜੀਆਂ ਤਾਰੀਫਾਂ ਕਰਦੀ। ਡੈਡੀ ਘਰ ਆ ਕੇ ਕਹਿੰਦੇ, ਮੇਰਾ ਮਾਣ ਨਾਲ ਸੀਨਾ ਚੌੜਾ ਹੋ ਜਾਂਦਾ ਆਪਣੀਆਂ ਧੀਆਂ ਦੀ ਤਾਰੀਫ ਸੁਣ ਕੇ। ਅਸੀਂ ਵੱਡੀਆਂ ਹੁੰਦੀਆਂ ਗਈਆਂ। ਮੈਂ BA ਕਰਨ ਤੋਂ ਬਾਅਦ BEd ਕਰ ਲਈ। ਮੇਰੇ ਡੈਡੀ ਨੇ ਮੇਰੇ ਪੁੱਛੇ ਤੋਂ ਬਗੈਰ ਹੀ ਮੇਰੇ ਲਈ ਰਿਸ਼ਤੇ ਲੱਭਣੇ ਸ਼ੁਰੂ ਕਰ ਦਿੱਤੇ। ਡੈਡੀ ਨੂੰ ਇੱਕ ਮੁੰਡੇ ਦੀ ਦੱਸ ਪਈ। ਮੁੰਡਾ ਸਰਕਾਰੀ ਨੌਕਰੀ ਕਰਦਾ ਸੀ। ਉਹਨਾਂ ਦਾ ਸਾਂਝਾ ਪਰਿਵਾਰ ਸੀ। ਮੁੰਡੇ ਦਾ ਡੈਡੀ ਅਤੇ ਤਾਇਆ ਦੋ ਭਰਾ ਸੀ। ਦੋਨੇ ਇਕੱਠੇ ਸੀ। ਤਾਏ ਦੇ ਦੋ ਮੁੰਡੇ ਸੀ, ਉਹ ਵਿਆਹੇ ਹੋਏ ਸੀ।
ਸਾਂਝੀ ਖੇਤੀਬਾੜੀ ਹੋਣ ਕਰਕੇ ਘਰ ਵਿੱਚ ਕੰਮ ਬਹੁਤ ਜ਼ਿਆਦਾ ਸੀ। ਤਾਇਆ ਜੀ ਦੀਆਂ ਦੋਨੋਂ ਨੂੰਹਾਂ ਬੜਾ ਕੰਮ ਕਰਦੀਆਂ ਸੀ। ਤਾਈ ਜੀ ਵੀ ਹਮੇਸ਼ਾ ਇਹੀ ਕਹਿੰਦੀ ਰਹਿੰਦੀ ਕਿ ਤੂੰ ਕੰਮ ਘੱਟ ਕਰਦੀ ਏਂ। ਜਦੋਂ ਮੈਂ ਆਪਣੇ ਪੇਪਰਾਂ ਦੀ ਤਿਆਰੀ ਕਰਦੀ, ਮੈਂ ਪੜ੍ਹਨ ਬੈਠ ਜਾਂਦੀ ਤਾਂ ਘਰ ਵਿੱਚ ਲੜਾਈ ਕਲੇਸ਼ ਸ਼ੁਰੂ ਹੋ ਜਾਂਦਾ। ਮੈਂ ਆਪਣੇ ਡੈਡੀ ਨੂੰ ਦੱਸਿਆ। ਡੈਡੀ ਕਹਿਣ ਲੱਗੇ, ਪੁੱਤ, ਜਿੰਨਾ ਪੜ੍ਹ ਲਿਆ ਠੀਕ ਹੈ, ਹੁਣ ਤੂੰ ਆਪਣੀ ਪੜ੍ਹਾਈ ਛੱਡ ਕੇ ਘਰ ਦੇ ਕੰਮਾਂ ਵਿੱਚ ਦਿਲਚਸਪੀ ਰੱਖ। ਐਵੇਂ ਨਿੱਤ ਦਾ ਲੜਾਈ ਕਲੇਸ਼ ਚੰਗਾ ਨਹੀਂ ਹੁੰਦਾ। ਮੇਰੇ ਮੰਮੀ ਡੈਡੀ ਦੋਨੋਂ ਮੈਨੂੰ ਇਹ ਗੱਲ ਕਹਿ ਕੇ ਚੁੱਪ ਕਰਵਾ ਦਿੰਦੇ ਕਿ ਮੈਨੂੰ ਘਰ ਦੇ ਕੰਮ ਕਰਕੇ ਸੰਤੁਸ਼ਟੀ ਨਹੀਂ ਮਿਲਦੀ ਸੀ। ਮੈਂ ਅੱਗੇ ਪੜ੍ਹਨਾ ਚਾਹੁੰਦੀ ਸੀ, ਪੜ੍ਹ ਕੇ ਕੁਝ ਬਣਨਾ ਚਾਹੁੰਦੀ ਸੀ। ਘਰ ਦੀ ਨਿੱਤ ਲੜਾਈ ਕਲੇਸ਼ ਤੋਂ ਤੰਗ ਆ ਕੇ ਮੇਰੇ ਘਰ ਵਾਲੇ ਨੇ ਵੀ ਮੇਰੇ ਸਾਹਮਣੇ ਹੱਥ ਬੰਨ੍ਹ ਦਿੱਤੇ। ਕਹਿਣ ਲੱਗਾ, ਤੂੰ ਨੌਕਰੀ ਕਿਸ ਚੀਜ਼ ਲਈ ਕਰ ਰਹੀ ਆਂ? ਮੈਂ ਉਸਨੂੰ ਕਿਹਾ, ਮੈਂ ਆਪਣੇ ਪੈਰਾਂ 'ਤੇ ਆਪ ਖੜ੍ਹਾ ਹੋਣਾ ਚਾਹੁੰਦੀ ਹਾਂ, ਮੈਂ ਕਿਸੇ 'ਤੇ ਬੋਝ ਨਹੀਂ ਬਣਨਾ ਚਾਹੁੰਦੀ। ਮੈਂ ਨੌਕਰੀ ਕਰਾਂਗੀ, ਚਾਰ ਪੈਸੇ ਕਮਾਵਾਂਗੀ ਤਾਂ ਮੈਨੂੰ ਕਿਸੇ ਤੋਂ ਮੰਗਣੇ ਨਹੀਂ ਪੈਣਗੇ। ਮੇਰੇ ਘਰ ਵਾਲਾ ਕਹਿੰਦਾ, ਤੈਨੂੰ ਜਿੰਨੇ ਪੈਸਿਆਂ ਦੀ ਲੋੜ ਹੋਇਆ ਕਰੇਗੀ ਨਾ, ਮੈਂ ਦੇ ਦਿਆ ਕਰਾਂਗਾ, ਪਰ ਰੱਬ ਦਾ ਵਾਸਤਾ ਘਰ ਵਿੱਚ ਕਲੇਸ਼ ਖੜ੍ਹਾ ਨਾ ਕਰ। ਤੂੰ ਨੌਕਰੀ ਵਾਲਾ ਖਿਆਲ ਆਪਣੇ ਦਿਮਾਗ ਵਿੱਚੋਂ ਕੱਢ ਕੇ ਘਰ ਦੇ ਕੰਮਾਂ 'ਚ ਧਿਆਨ ਰੱਖ। ਮੇਰਾ ਦਿਮਾਗ ਘੁੰਮ ਗਿਆ ਸੀ, ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਕੀ ਫੈਸਲਾ ਲਵਾਂ। ਮੈਂ ਆਪਣੀ ਮੰਮੀ ਨੂੰ ਫੋਨ ਲਾਇਆ ਅਤੇ ਸਾਰੀ ਗੱਲ ਦੱਸੀ। ਮੰਮੀ ਕਹਿੰਦੀ, ਤੇਰੇ ਡੈਡੀ ਨਾਲ ਸਲਾਹ ਕਰਕੇ ਤੈਨੂੰ ਦੱਸਦੇ ਹਾਂ ਸ਼ਾਮ ਤੱਕ। ਮੰਮੀ ਡੈਡੀ ਨੇ ਸਲਾਹ ਕਰਕੇ ਮੈਨੂੰ ਫੋਨ ਕਰਕੇ ਇਹੀ ਕਿਹਾ ਕਿ ਤੂੰ ਨੌਕਰੀ ਵਾਲਾ ਖਿਆਲ ਛੱਡ ਅਤੇ ਘਰ ਵਾਲਾ ਜੋ ਚਾਹੁੰਦਾ ਹੈ ਤੂੰ ਉਹੀ ਕੰਮ ਕਰ, ਤੂੰ ਘਰ ਦਾ ਕੰਮ ਹੀ ਕਰ, ਕਿਉਂਕਿ ਪਤੀ ਦੀ ਗੱਲ ਮੰਨਣਾ ਇੱਕ ਸਮਝਦਾਰ ਪਤਨੀ ਦੀ ਨਿਸ਼ਾਨੀ ਹੁੰਦੀ ਹੈ। ਪੁੱਤ, ਜੇ ਤੂੰ ਆਪਣੇ ਘਰ ਵਾਲੇ ਦੇ ਕਹਿਣ 'ਤੇ ਨਾ ਚੱਲੀ, ਗੱਲ ਸਿੱਧੀ ਸਾਡੇ 'ਤੇ ਆਉਣੀ ਆ। ਲੋਕਾਂ ਨੇ ਕਹਿਣਾ ਮਾਂ ਬਾਪ ਨੇ ਕੁਝ ਸਿਖਾਇਆ ਨਹੀਂ, ਇਹਨੂੰ ਚੰਗੇ ਸੰਸਕਾਰ ਨਹੀਂ ਦਿੱਤੇ। ਸਭ ਨੂੰ ਲੱਗਣਾ ਕਿ ਸ਼ਾਇਦ ਸਾਡੇ ਪਾਲਣ ਪੋਸ਼ਣ ਵਿੱਚ ਹੀ ਕੋਈ ਕਮੀ ਰਹਿ ਗਈ ਸੀ ਜਿਹੜਾ ਕੁੜੀ ਇੰਨਾ ਅੱਗੋਂ ਬੋਲਦੀ ਹੈ ਅਤੇ ਆਪਣੇ ਪਰਿਵਾਰ ਦੇ ਉਲਟ ਹੀ ਚੱਲਦੀ ਹੈ। ਪਰ ਮੈਂ ਕਿਹਾ, ਡੈਡੀ, ਮੈਂ ਬਹੁਤ ਸੁਪਨੇ ਵੇਖੇ ਨੇ ਆਪਣੇ ਭਵਿੱਖ ਨੂੰ ਲੈ ਕੇ। ਮੇਰਾ ਇੰਨਾ ਪੜ੍ਹਾਈ ਲਿਖਾਈ ਕਰਨ ਦਾ ਕੀ ਫਾਇਦਾ ਜੇ ਘਰ ਵਿੱਚ ਰਹਿ ਕੇ ਮੈਂ ਇਹੀ ਕੰਮ ਕਰਨੇ ਸੀ ਤਾਂ 10-12 ਜਮਾਤਾਂ ਬਹੁਤ ਸੀ। ਮੈਨੂੰ ਇੰਨਾ ਪੜ੍ਹਨ ਦਾ ਕੀ ਫਾਇਦਾ। ਅਗਲੇ ਦਿਨ ਮੇਰੇ ਮੰਮੀ ਡੈਡੀ ਆਏ। ਮੇਰੇ ਸਹੁਰਿਆਂ ਦੇ ਫੈਸਲੇ ਅੱਗੇ ਉਹ ਵੀ ਝੁੱਕ ਗਏ ਅਤੇ ਮੈਨੂੰ ਸਮਝਾ ਬੁਝਾ ਕੇ ਨੌਕਰੀ ਵਾਲਾ ਖਿਆਲ ਕੱਢਣ ਲਈ ਕਿਹਾ। ਮੈਂ ਦੁਖੀ ਮਨ ਨਾਲ ਕੰਮ ਕਰਦੀ। ਸਹੁਰੇ ਘਰ ਵਿੱਚ ਮੈਨੂੰ ਸਮਝਣ ਵਾਲਾ ਕੋਈ ਨਹੀਂ ਸੀ ਸਿਵਾਏ ਮੇਰੇ ਘਰ ਵਾਲੇ ਦੇ। ਜਦੋਂ ਵੀ ਉਹ ਮੇਰੀ ਜੇ ਉਹ ਮੇਰੀ ਮੰਨਦਾ ਸੀ ਤਾਂ ਸਾਰੇ ਉਸ ਨੂੰ ਕਹਿ ਦਿੰਦੇ ਸੀ ਕਿ ਕੱਲ੍ਹ ਵਿਆਹ ਹੋਇਆ, ਅੱਜ ਘਰਵਾਲੀ ਦਾ ਗੁਲਾਮ ਬਣ ਕੇ ਬਹਿ ਗਿਆ। ਜੇ ਮੇਰੀ ਗੱਲ ਨਹੀਂ ਸੁਣਦਾ ਸੀ ਤਾਂ ਮੇਰੇ ਦਿਲ ਵਿੱਚ ਬਹੁਤ ਗੱਲਾਂ ਦੇ ਉਤਰਾਅ ਚੜ੍ਹਾਅ ਆਉਂਦੇ ਸੀ। ਮੇਰੇ ਘਰ ਵਾਲਾ ਮੇਰੀ ਗੱਲ ਨਹੀਂ ਮੰਨਦਾ ਤਾਂ ਫਿਰ ਕੌਣ ਮੰਨੇਗਾ? ਇਹ ਗੱਲਾਂ ਦੀ ਚਿੱਤੀ ਵਿੱਚ ਫਸੀ ਮੈਂ ਘਰ ਦੇ ਕੰਮ ਕਰਦੀ ਰਹਿੰਦੀ। ਮੇਰੇ ਘਰ ਵਾਲਾ ਵੀ ਹੁਣ ਜ਼ਿਆਦਾ ਚੁੱਪ-ਚੁੱਪ ਹੀ ਰਹਿਣ ਲੱਗਾ ਸੀ। ਦੀਵਾਲੀ ਦਾ ਤਿਉਹਾਰ ਆ ਰਿਹਾ ਸੀ। ਮੇਰੀਆਂ ਜਠਾਣੀਆਂ ਬੜਾ ਖੁਸ਼ ਹੁੰਦੀਆਂ ਕਿ ਦੀਵਾਲੀ ਆ ਰਹੀ ਆ। ਉਹਨਾਂ ਨੂੰ ਦੀਵਾਲੀ ਦਾ ਬੜਾ ਚਾਅ ਸੀ, ਪਰ ਮੈਨੂੰ ਇਸ ਵਾਰ ਦੀਵਾਲੀ ਦਾ ਬਿਲਕੁਲ ਚਾਅ ਨਹੀਂ ਸੀ। ਮੈਂ ਆਪਣੀ ਪੜ੍ਹਾਈ ਵਿਚਾਲੇ ਛੁੱਟ ਜਾਣ ਕਾਰਨ ਬਹੁਤ ਦੁਖੀ ਸੀ। ਇੱਕ ਦਿਨ ਮੈਨੂੰ ਮੇਰੀ ਸਹੇਲੀ ਦਾ ਫੋਨ ਆਇਆ। ਮੈਨੂੰ ਪੁੱਛਿਆ, ਕਿਵੇਂ ਚੱਲਦੀ ਹੈ ਤੇਰੇ ਪੇਪਰਾਂ ਦੀ ਤਿਆਰੀ? ਮੇਰਾ ਮਨ ਭਰ ਆਇਆ। ਮੈਂ ਉਸ ਕੋਲ ਫੁੱਟ-ਫੁੱਟ ਕੇ ਰੋਣ ਲੱਗੀ। ਮੈਂ ਉਸ ਨੂੰ ਆਪਣੀ ਸਾਰੀ ਕਹਾਣੀ ਦੱਸੀ। ਮੇਰੀ ਸਹੇਲੀ ਨੇ ਮੈਨੂੰ ਬੜਾ ਹੌਸਲਾ ਦਿੱਤਾ। ਕਹਿਣ ਲੱਗੀ, ਤੇਰੇ ਸਹੁਰਿਆਂ ਨੂੰ ਕੰਮ ਚਾਹੀਦਾ ਨਾ, ਤਾਂ ਤੂੰ ਕੰਮ ਕਰਕੇ ਸਵੇਰੇ ਕੰਮ ਕਰਿਆ ਕਰ। ਸਵੇਰੇ ਜਲਦੀ ਉੱਠ ਕੇ ਆਪਣੇ ਹਿੱਸੇ ਦਾ ਕੰਮ ਨਿਬੇੜ ਕੇ ਟਾਈਮ ਨਾਲ ਵਿਹਲੀ ਹੋ ਕੇ ਪੜ੍ਹ ਲਿਆ ਕਰ। ਰਾਤ ਨੂੰ ਥੋੜ੍ਹਾ ਟਾਈਮ ਪੜ੍ਹ ਲਿਆ ਕਰ। ਮੈਨੂੰ ਆਪਣੀ ਸਹੇਲੀ ਦੀ ਗੱਲ ਬਹੁਤ ਵਧੀਆ ਲੱਗੀ। ਉਸ ਦੀ ਗੱਲ ਮੇਰੇ ਦਿਲ ਲੱਗ ਗਈ। ਮੈਂ ਉਸ ਦੇ ਕਹੇ ਅਨੁਸਾਰ ਸਵੇਰੇ ਜਲਦੀ ਉੱਠਣਾ, ਆਪਣਾ ਕੰਮ ਨਿਬੇੜ ਕੇ ਦੁਪਹਿਰੇ 2-3 ਘੰਟੇ ਫਰੀ ਹੋ ਕੇ ਪੜ੍ਹਦੀ ਰਹਿਣਾ। ਹੁਣ ਮੈਨੂੰ ਮੇਰੇ ਸਹੁਰਿਆਂ ਨੇ ਕਦੇ ਨਹੀਂ ਪੁੱਛਿਆ ਸੀ ਕਿ ਤੂੰ ਪੜ੍ਹਦੀ ਆ ਕਿ ਨਹੀਂ। ਉਹਨਾਂ ਨੂੰ ਸਿਰਫ ਕੰਮ ਨਾਲ ਮਤਲਬ ਸੀ। ਮੈਂ ਕੰਮ ਦੇ ਨਾਲ ਨਾਲ ਆਪਣੀ ਪੜ੍ਹਾਈ ਵੀ ਜਾਰੀ ਰੱਖੀ। ਮੈਂ ਆਪਣੇ ਘਰ ਵਾਲੇ ਨੂੰ ਇਹ ਗੱਲ ਦੱਸੀ ਤਾਂ ਉਹ ਵੀ ਬੜਾ ਖੁਸ਼ ਹੋਇਆ। ਕਹਿਣ ਲੱਗਾ, ਮੈਂ ਤੇਰੀ ਹਰ ਗੱਲ ਵਿੱਚ ਤੇਰੀ ਮਦਦ ਕਰਾਂਗਾ। ਜਿੱਥੇ ਮੇਰੀ ਲੋੜ ਹੋਈ ਮੈਨੂੰ ਦੱਸੀਂ। ਬਸ ਘਰ ਵਿੱਚ ਕਲੇਸ਼ ਨਹੀਂ ਪੈਣਾ ਚਾਹੀਦਾ ਤੇਰੇ ਕਰਕੇ। ਮੈਂ ਆਪਣੇ ਘਰ ਵਾਲੇ ਨਾਲ ਵਾਅਦਾ ਕੀਤਾ ਕਿ ਮੇਰੇ ਕਰਕੇ ਘਰ ਵਿੱਚ ਬਿਲਕੁਲ ਵੀ ਕਲੇਸ਼ ਖੜ੍ਹਾ ਨਹੀਂ ਹੋਵੇਗਾ। ਮੇਰੀਆਂ ਦੋਵੇਂ ਜਠਾਣੀਆਂ ਇਸ ਗੱਲ ਤੋਂ ਬੜਾ ਖੁਸ਼ ਸੀ ਕਿ ਇਸ ਦੀ ਪੜ੍ਹਾਈ ਅੱਧ ਵਿਚਕਾਰੇ ਛੱਡ ਦਿੱਤੀ ਹੈ, ਨਹੀਂ ਤਾਂ ਮਹਾਰਾਣੀ ਨੇ ਸਵੇਰੇ ਨਹਾ ਧੋ ਕੇ ਚਲੀਆਂ ਜਾਇਆ ਕਰਨਾ ਸੀ ਆਪਣੀ ਡਿਊਟੀ 'ਤੇ, ਅਤੇ ਆਪਾਂ ਸਾਰਾ ਦਿਨ ਭਾਂਡੇ ਮਾਂਜੀ ਜਾਂਦੀਆਂ। ਮੈਂ ਅਕਸਰ ਹੀ ਉਹਨਾਂ ਦੀਆਂ ਅਜਿਹੀਆਂ ਗੱਲਾਂ ਕਰਦਿਆਂ ਨੂੰ ਸੁਣਦੀ ਤਾਂ ਚੁੱਪ ਕਰ ਜਾਂਦੀ। ਮੈਂ ਆਪਣੀ ਮਿਹਨਤ ਜਾਰੀ ਰੱਖੀ। ਪੇਪਰਾਂ ਦੀ ਤਿਆਰੀ ਹੋ ਚੁੱਕੀ ਸੀ। ਮੇਰੇ ਘਰ ਵਾਲੇ ਨੇ ਘਰੇ ਬਿਲਕੁਲ ਨਹੀਂ ਦੱਸਿਆ ਸੀ ਕਿ ਮੇਰੇ ਪੇਪਰ ਨੇ। ਮੈਂ ਆਪਣੀ ਸਿਹਤ ਖਰਾਬ ਦਾ ਬਹਾਨਾ ਲਾ ਕੇ ਅੰਦਰ ਪਈ ਰਹਿੰਦੀ। ਮੇਰੇ ਘਰ ਵਾਲਾ ਮੈਨੂੰ ਬਾਹਰੋਂ ਖਾਣਾ ਲਿਆ ਕੇ ਦੇ ਦਿੰਦਾ। ਮੈਂ ਖਾਣਾ ਵੀ ਨਹੀਂ ਖਾਂਦੀ ਸੀ ਤਾਂ ਘਰਦਿਆਂ ਨੂੰ ਪੂਰਾ ਯਕੀਨ ਹੋ ਚੁੱਕਿਆ ਸੀ ਕਿ ਇਹ ਬਿਮਾਰ ਹੈ, ਇਸ ਕਰਕੇ ਨਹੀਂ ਉੱਠਦੀ। ਦਵਾਈ ਲੈਣ ਦੇ ਬਹਾਨੇ ਮੈਂ ਆਪਣੇ ਘਰ ਵਾਲੇ ਦੇ ਨਾਲ ਜਾਣਾ ਅਤੇ ਆਪਣੇ ਪੇਪਰ ਦੇ ਕੇ ਆ ਜਾਣਾ। ਮੈਂ ਆਪਣੇ ਸਾਰੇ ਪੇਪਰ ਇੰਝ ਹੀ ਪੂਰੇ ਕਰ ਦਿੱਤੇ। ਹੁਣ ਪਹਿਲਾਂ ਦੀ ਤਰ੍ਹਾਂ ਫਿਰ ਮੈਂ ਘਰ ਵਿੱਚ ਸਾਰਾ ਕੰਮ ਕਰਨ ਲੱਗ ਪਈ ਸੀ। ਘਰਦਿਆਂ ਨੂੰ ਲੱਗਦਾ ਸੀ ਕਿ ਹੁਣ ਇਹ ਠੀਕ ਹੋ ਗਈ ਹੈ, ਹੁਣ ਇਸ ਦੀ ਸਿਹਤ ਵਿੱਚ ਸੁਧਾਰ ਹੈ। ਇੱਕ ਦਿਨ ਮੈਂ ਸਵੇਰ ਦੀ ਰੋਟੀ ਬਣਾ ਰਹੀ ਸੀ। ਮੇਰੀ ਸਹੇਲੀ ਦਾ ਫੋਨ ਆਇਆ। ਉਹ ਬਹੁਤ ਖੁਸ਼ ਸੀ। ਮੈਨੂੰ ਕਹਿਣ ਲੱਗੀ, ਤੈਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣੇ ਨੰਬਰ ਲੈ ਕੇ ਪਾਸ ਹੋ ਗਈ ਆਂ।
ਆਪਣੀ ਸਹੇਲੀ ਦੀ ਇਹ ਗੱਲ ਸੁਣ ਕੇ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਮੈਂ ਆਪਣੇ ਘਰ ਵਾਲੇ ਨੂੰ, ਘਰ ਵਿੱਚ ਕਿਸੇ ਨੂੰ ਨਾ ਇਹ ਦੱਸਿਆ ਅਤੇ ਆਪਣੇ ਘਰ ਵਾਲੇ ਨੂੰ ਦੱਸ ਦਿੱਤਾ। ਉਹ ਵੀ ਬੜਾ ਖੁਸ਼ ਹੋਇਆ। ਉਸ ਨੂੰ ਵੀ ਮੇਰੀ ਮਿਹਨਤ 'ਤੇ ਪੂਰਾ ਮਾਣ ਸੀ। ਅਤੇ ਫਿਰ ਮੈਂ ਔਨਲਾਈਨ ਕਾਗਜ਼ ਭਰਨੇ ਸ਼ੁਰੂ ਕਰ ਦਿੱਤੇ। ਜਿਸ ਦਿਨ ਮੇਰੀ ਇੰਟਰਵਿਊ ਹੋਣੀ ਹੁੰਦੀ ਸੀ, ਉਸ ਦਿਨ ਅਸੀਂ ਮੇਰੇ ਪੇਕੇ ਮਿਲਣ ਦਾ ਬਹਾਨਾ ਲਾ ਕੇ ਚਲੇ ਜਾਂਦੇ, ਇੰਟਰਵਿਊ ਦੇ ਕੇ ਆ ਜਾਂਦੇ। ਮੈਂ ਆਪਣੀ ਤੀਜੀ ਇੰਟਰਵਿਊ ਵਿੱਚੋਂ ਪਾਸ ਹੋ ਗਈ। ਮੈਨੂੰ ਹੁਣ ਪੂਰਾ ਯਕੀਨ ਸੀ ਕਿ ਮੈਨੂੰ ਨੌਕਰੀ ਮਿਲ ਜਾਵੇਗੀ। ਇੱਕ ਦਿਨ ਮੈਂ ਸਵੇਰੇ ਚਾਹ ਪੀ ਰਹੀ ਸੀ। ਮੈਂ ਆਪਣਾ ਫੋਨ ਚੈੱਕ ਕਰਕੇ ਦੇਖਿਆ ਤਾਂ ਮੈਨੂੰ ਮੇਲ ਆਈ ਸੀ। ਮੈਂ ਬਹੁਤ ਖੁਸ਼ ਹੋਈ। ਮੈਨੂੰ ਸਰਕਾਰੀ ਟੀਚਰ ਦੀ ਨੌਕਰੀ ਮਿਲ ਗਈ ਸੀ। ਮੈਂ ਆਪਣੇ ਘਰ ਵਾਲੇ ਨੂੰ ਇਹ ਖਬਰ ਸੁਣਾਈ। ਉਹ ਤਾਂ ਖੁਸ਼ੀ ਦਾ ਮਾਰਿਆ ਪਾਗਲ ਹੋ ਗਿਆ ਅਤੇ ਨੱਚਣ ਹੀ ਲੱਗ ਪਿਆ। ਮੈਂ ਉਸ ਨੂੰ ਕਿਵੇਂ ਨਾ ਕਿਵੇਂ ਚੁੱਪ ਕਰਾ ਕੇ ਬਿਠਾਇਆ। ਅਸੀਂ ਦੋਨਾਂ ਨੇ ਘਰ ਵਿੱਚ ਕਿਸੇ ਨੂੰ ਕੋਈ ਗੱਲ ਨਾ ਦੱਸੀ। ਮੈਂ ਆਪਣੀਆਂ ਜਠਾਣੀਆਂ ਅਤੇ ਸੱਸ ਸਹੁਰੇ ਨੂੰ ਇਹ ਗੱਲ ਕਹੀ ਕਿ ਅੱਜ ਮੇਰੀ ਇੰਟਰਵਿਊ ਹੈ, ਜੇ ਮੈਂ ਇੰਟਰਵਿਊ ਕੱਢ ਗਈ ਤਾਂ ਨੌਕਰੀ ਮਿਲ ਜਾਵੇਗੀ, ਮੈਨੂੰ ਅੱਜ ਦਾ ਦਿਨ ਚਲੀ ਜਾਣ ਦਿਓ। ਸਾਰੇ ਕਹਿਣ ਲੱਗੇ, ਕਿੰਨਾ ਟਾਈਮ ਤਾਂ ਹੋ ਗਿਆ ਤੈਨੂੰ ਪੜ੍ਹਾਈ ਛੱਡੀ ਨੂੰ, ਇੰਟਰਵਿਊ ਤੂੰ ਸਵਾਹ ਕੱਢਣੀ ਆ। ਸਾਰਿਆਂ ਨੇ ਮੇਰਾ ਮਜ਼ਾਕ ਉਡਾਇਆ, ਕਹਿਣ ਲੱਗੇ, ਚਲੋ ਚਲੀ ਜਾਣ ਦਿਓ, ਅੱਜ ਮਾਸਟਰਨੀ ਲੱਗ ਕੇ ਹੀ ਆਊਗੀ। ਪਰ ਮੈਂ ਆਪਣੇ ਘਰ ਵਾਲੇ ਨਾਲ ਚਲੀ ਗਈ ਅਤੇ ਅਸੀਂ ਅੰਦਰੋਂ ਪੂਰੀ ਤਰ੍ਹਾਂ ਖੁਸ਼ ਸੀ। ਅਸੀਂ ਦੋਨੋਂ ਜਾਣੇ ਚਲੇ ਗਏ। ਮੈਂ ਆਪਣਾ ਜੁਆਇਨਿੰਗ ਲੈਟਰ ਲਿਆ ਅਤੇ ਅਸੀਂ ਮਠਿਆਈ ਦੀ ਦੁਕਾਨ 'ਤੇ ਗਏ। ਉੱਥੋਂ ਮਠਿਆਈ ਦੇ ਡੱਬੇ ਲਏ ਅਤੇ ਸ਼ਾਮ ਨੂੰ ਅਸੀਂ ਘਰ ਆ ਗਏ। ਜਦੋਂ ਮੈਂ ਗੱਡੀ ਤੋਂ ਉਤਰੀ ਤਾਂ ਮੇਰੀ ਜਠਾਣੀ ਨੇ ਬੜੇ ਮਜ਼ਾਕੀਏ ਜਿਹੇ ਮੂਡ ਵਿੱਚ ਮੈਨੂੰ ਕਿਹਾ, ਆ ਗਈ ਆਂ ਮਾਸਟਰਨੀਏ? ਮੈਂ ਆਪਣੀ ਜਠਾਣੀ ਦੇ ਮੂਹਰੇ ਆਪਣਾ ਜੁਆਇਨਿੰਗ ਲੈਟਰ ਅਤੇ ਮਿਠਾਈ ਵਾਲਾ ਡੱਬਾ ਕਰ ਦਿੱਤਾ। ਮੈਂ ਕਿਹਾ, ਹਾਂ ਦੀਦੀ। ਮੈਂ ਆਪਣੀ ਜਠਾਣੀ ਦੇ ਪੈਰੀਂ ਹੱਥ ਲਾਏ। ਉਹ ਕਹਿਣ ਲੱਗੀ, ਮੇਰੇ ਪੈਰੀਂ ਹੱਥ ਕਿਉਂ ਲਾ ਰਹੀ ਆਂ? ਮੈਂ ਕਿਹਾ, ਦੀਦੀ, ਜਦੋਂ ਮੈਂ ਘਰੋਂ ਜਾਣ ਲੱਗੀ ਸੀ ਤਾਂ ਤੁਸੀਂ ਕਿਹਾ ਸੀ ਕਿ ਹੁਣ ਮਾਸਟਰਨੀ ਬਣ ਕੇ ਹੀ ਆਵੇਗੀ। ਦੀਦੀ ਦੇਖੋ, ਮੈਂ ਸੱਚਮੁੱਚ ਹੀ ਮਾਸਟਰਨੀ ਬਣ ਕੇ ਆ ਗਈ ਹਾਂ। ਮੇਰੀ ਇਹ ਗੱਲ ਸੁਣ ਕੇ ਮੇਰੀ ਜਠਾਣੀ ਦਾ ਰੰਗ ਉੱਡ ਗਿਆ। ਮੇਰੇ ਸੱਸ ਸਹੁਰਾ ਤਾਂ ਬਹੁਤ ਖੁਸ਼ ਹੋਏ। ਉਹਨਾਂ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਸੱਚੀ ਸਾਡੀ ਨੂੰਹ ਮਾਸਟਰਨੀ ਲੱਗ ਗਈ ਹੈ। ਮੇਰੇ ਸੱਸ ਸਹੁਰੇ ਨੇ ਮੈਨੂੰ ਬੜਾ ਪਿਆਰ ਦਿੱਤਾ, ਮੇਰੇ ਸਿਰ 'ਤੇ ਬੜੇ ਪਿਆਰ ਨਾਲ ਹੱਥ ਫੇਰਿਆ। ਮੇਰੀ ਸੱਸ ਨੇ ਮੈਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾਇਆ, ਕਹਿਣ ਲੱਗੀ, ਪੁੱਤ, ਮੈਂ ਤਾਂ ਸੋਚਦੀ ਸੀ ਕਿ ਵਿਆਹ ਤੋਂ ਪਹਿਲਾਂ ਕੁੜੀਆਂ ਪੜ੍ਹ ਲਿਖ ਕੇ ਕੁਝ ਬਣ ਜਾਣ ਤਾਂ ਵਧੀਆ ਗੱਲ ਹੈ, ਪਰੰਤੂ ਵਿਆਹ ਤੋਂ ਬਾਅਦ ਉਹ ਪੜ੍ਹ ਨਹੀਂ ਸਕਦੀਆਂ। ਪਰ ਤੂੰ ਸਾਡੀ ਇਹ ਗੱਲ ਨੂੰ ਝੂਠਿਆਂ ਪਾ ਦਿੱਤਾ ਹੈ। ਤੂੰ ਸਾਬਿਤ ਕਰ ਦਿੱਤਾ ਹੈ ਕਿ ਜੇ ਆਪਾਂ ਮਿਹਨਤ ਕਰਦੇ ਰਹੀਏ ਤਾਂ ਆਪਾਂ ਪੂਰੀ ਲਗਨ ਨਾਲ ਕੰਮ ਕਰੀਏ, ਆਪਾਂ ਆਪਣੇ ਕੰਮ ਵਿੱਚ ਇੱਕ ਦਿਨ ਜ਼ਰੂਰ ਕਾਮਯਾਬ ਹੋ ਸਕਾਂਗੇ।
ਸੱਸ ਸਹੁਰੇ ਤੋਂ ਪਿਆਰ ਲੈਣ ਤੋਂ ਬਾਅਦ ਮੈਂ ਆਪਣੇ ਮੰਮੀ ਡੈਡੀ ਨੂੰ ਫੋਨ ਲਗਾਇਆ। ਉਹਨਾਂ ਨੂੰ ਖੁਸ਼ਖਬਰੀ ਸੁਣਾਈ। ਉਹ ਬਹੁਤ ਖੁਸ਼ ਹੋਏ, ਕਹਿਣ ਲੱਗੇ, ਪੁੱਤ, ਤੂੰ ਇਹ ਸਭ ਕੁਝ ਕਿਵੇਂ ਕੀਤਾ? ਮੈਂ ਉਹਨਾਂ ਨੂੰ ਕਿਹਾ, ਮੈਂ ਕੰਮ ਕਰਨ ਦੇ ਨਾਲ ਨਾਲ ਆਪਣੀ ਪੜ੍ਹਾਈ ਵੀ ਜਾਰੀ ਰੱਖੀ। ਇੱਕ ਵਾਰ ਤਾਂ ਪੜ੍ਹਾਈ ਛੱਡ ਦਿੱਤੀ ਸੀ, ਪਰੰਤੂ ਮੇਰੀ ਸਹੇਲੀ ਨੇ ਮੈਨੂੰ ਜੋ ਹੌਸਲਾ ਦਿੱਤਾ, ਮੈਂ ਫਿਰ ਤੋਂ ਦੁਬਾਰਾ ਪੜ੍ਹਾਈ ਸ਼ੁਰੂ ਕਰ ਦਿੱਤੀ। ਮੈਂ ਇੰਨੀ ਮਿਹਨਤ ਅਤੇ ਲਗਨ ਨਾਲ ਪੜ੍ਹਾਈ ਕੀਤੀ ਕਿ ਮੈਂ ਸਭ ਨੂੰ ਕਾਮਯਾਬ ਹੋ ਕੇ ਦਿਖਾਇਆ। ਮੇਰੇ ਡੈਡੀ ਮੈਨੂੰ ਕਹਿਣ ਲੱਗੇ, ਪੁੱਤ, ਮੈਂ ਸੋਚਦਾ ਸੀ ਧੀਆਂ ਕਦੇ ਪੁੱਤ ਨਹੀਂ ਬਣ ਸਕਦੀਆਂ, ਪਰ ਤੂੰ ਅੱਜ ਪੁੱਤ ਬਣ ਕੇ ਵਿਖਾ ਦਿੱਤਾ ਹੈ। ਅੱਜ ਤੂੰ ਸਾਡਾ ਸਾਰਿਆਂ ਦਾ ਨਾਮ ਰੌਸ਼ਨ ਕਰਕੇ ਸਭ ਦੇ ਦਿਲ ਜਿੱਤ ਲਏ ਹਨ। ਜਿਉਂਦਾ ਵਸਦਾ ਰਹਿ ਮੇਰਾ ਪੁੱਤ। ਡੈਡੀ ਦੇ ਮੂੰਹੋਂ ਇਹ ਬੋਲ ਸੁਣ ਕੇ ਮੇਰੇ ਤਾਂ ਧਰਤੀ 'ਤੇ ਪੈਰ ਨਹੀਂ ਲੱਗ ਰਹੇ ਸੀ। ਮੈਂ ਖੁਸ਼ੀ ਵਿੱਚ ਨੱਚਣ ਲੱਗ ਪਈ ਕਿ ਮੈਂ ਅੱਜ ਸੱਚਮੁੱਚ ਹੀ ਆਪਣੇ ਪਿਓ ਦਾ ਪੁੱਤ ਬਣ ਗਈ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਜੇਕਰ ਤੁਸੀਂ ਵੀ ਕੋਈ ਆਪਣੀ ਕਹਾਣੀ ਸਾਨੂੰ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।